ਕਿੱਲੇ ਚੋਂ ਪੱਚੀ ਫਸਲਾਂ ਲੈਣ ਵਾਲਾ ਕਿਸਾਨ ਮਿਲਾਉਣਾ ਤੁਹਾਨੂੰ ਮਿੱਤਰੋ। ਐਸਟੀਮੇਟਡ ਜੇ ਤੁਹਾਡੇ ਤੋਂ ਇਨਕਮ ਦੀ ਗੱਲ ਕਰੀਏ, ਤੁਸੀਂ ਇੱਕ ਏਕੜ ਚੋਂ ਇੰਨਾ ਮਿਹਨਤ ਕਰਕੇ ਹਨਾ ਵੀ ਫੇਰ ਵੀ ਤੁਹਾਡੇ ਐਸਟੀਮੇਟਡ ਵੀ ਇਨਕਮ ਆਮ ਫਸਲਾਂ ਨਾਲੋਂ ਕਿੰਨੀ ਕੁ ਦੁੱਗਣੀ?
ਹਾਂਜੀ।
ਕਣਕ ਨਹੀਂ ਬੀਜਦੇ ਜਾਂ ਹੋਰ ਕੁਝ ਕਮਾਦ ਵਗੈਰਾ ਕਿਉਂ ਨਹੀਂ ਲਾਉਂਦੇ? ਇਹੀ ਚੀਜ਼ ਕਿਉਂ ਅਪਣਾਈ? ਇੱਕ ਕਿੱਲੇ ਚੋਂ ਪੱਚੀ ਫਸਲਾਂ ਲੈਣ ਵਾਲਾ ਕਿਸਾਨ ਮਿਲਾਉਣਾ ਤੁਹਾਨੂੰ ਮਿੱਤਰੋ। ਅੱਜ ਤੁਸੀਂ ਦੇਖੋਗੇ ਇੱਕ ਕਿੱਲੇ ਦੇ ਵਿੱਚ ਬਾਈ ਨੇ ਬਾਗ ਲਾ ਰੱਖਿਆ ਹੈਗਾ ਤੇ ਸਾਲ ਦੀਆਂ ਪੱਚੀ ਫਸਲਾਂ ਲੈਂਦਾ ਹੈਗਾ। ਬਹੁਤ ਸੋਹਣਾ ਫਾਰਮ ਬਣਾਇਆ ਹੋਇਆ, ਬਾਈ ਨਾਲ ਮਿਲਾਉਣੇ ਆ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਨੇ ਬਾਈ?
ਬਸ ਵਧੀਆ ਜੀ।
ਕਿਹੜਾ ਪਿੰਡ ਆ ਬਾਈ?
ਭਾਜੀ ਇਹ ਪਿੰਡ ਬਜਵਾੜਾ, ਵੈਸੇ ਇਹ ਜ਼ਮੀਨ ਬਜਵਾੜੇ ਦੀ ਹੈ, ਉਹਦਾ ਏਰੀਆ ਇਲਾਹਾਬਾਦ ਪੈ ਜਾਂਦਾ ਹੈਗਾ।
ਹਾਂਜੀ,
ਹਾਂ, ਉਨ ਜ਼ਿਲ੍ਹਾ ਹੁਸ਼ਿਆਰਪੁਰ।
ਇਲਾਹਾਬਾਦ, ਮਤਲਬ ਜ਼ਿਲ੍ਹਾ ਹੁਸ਼ਿਆਰਪੁਰ। ਕੀ ਨਾਮ ਬਾਈ?
ਧਰਮਪਾਲ ਭਾਜੀ।
ਧਰਮਪਾਲ।
ਹਾਂਜੀ।
ਬਾਈ ਮੈਂ ਗੱਲ ਝੂਠ ਤਾਂ ਨਹੀਂ ਮਾਰੀ ਵੀ ਇੱਕ ਸਾਲ ਦੇ ਵਿੱਚ ਤੁਸੀਂ ਪੱਚੀ ਫਸਲਾਂ ਲੈ ਲੈਂਦੇ ਹੋ?
ਵੱਧ ਹੋ ਜਾਂਦੀਆਂ ਜੀ ਵੈਸੇ, ਮਤਲਬ ਗਿਣਤੀ ਦੇ ਵਿੱਚ ਆਪਾਂ ਇੰਨੀਆਂ ਪੱਚੀ ਤੀਹ ਲੈ ਲਈਦੀਆਂ ਹੈਗੀਆਂ, ਕਿ ਇੰਨੀਆਂ ਹੋ ਜਾਂਦੀਆਂ ਹੈਗੀਆਂ ਜੇ ਪੂਰੇ ਸਾਲ ਦੀ ਗੱਲ ਕਰੀਏ।
ਹਾਂ, ਠੀਕ ਹੈ।
ਤੇ ਹੁਣ ਵੀ ਮੈਨੂੰ ਲੱਗਦਾ ਪੰਦਰਾਂ ਸੋਲਾਂ ਫਸਲਾਂ ਤਾਂ ਫਿਲਹਾਲ ਵੀ ਹੋਣਗੀਆਂ।
ਪੰਦਰਾਂ ਸੋਲਾਂ ਹੁਣ ਵੀ ਹੈ।
ਹਾਂ, ਹੁਣ ਵੀ ਹੈ।
ਛਮਾਹੀ ਜਿਵੇਂ ਆਪਾਂ ਕਹਿੰਦੇ ਵੀ ਅੱਗੇ ਰੁੱਤ ਬਦਲ ਗਈ ਤਾਂ ਉਸ ਤੋਂ ਬਾਅਦ ਹੋਰ ਫਸਲਾਂ ਹੋ ਜਾਣਗੀਆਂ।
ਹਾਂਜੀ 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 ਹਾਂਜੀ
ਮੈਂ ਬਾਈ ਇੱਕ ਚੀਜ਼ ਦੇਖਿਆ, ਤੁਸੀਂ ਕਿੱਲੇ ਦੇ ਵਿੱਚ ਮੇਨ ਆਪਾਂ ਕਹਿ ਲਈਏ ਇੱਕ ਡਰੈਗਨ ਫਰੂਟ ਦਾ ਜਿਹੜਾ ਬਾਗ ਲਾ ਰੱਖਿਆ ਤੁਸੀਂ ਹਨਾ ਸਾਰਾ, ਤੇ ਬਾਕੀ ਇਹਦੇ ਵਿੱਚ ਤੁਸੀਂ ਹੋਰ ਮਤਲਬ ਸਬਜ਼ੀਆਂ ਵਗੈਰਾ ਜਿਹੜਾ ਬੀਜ ਰੱਖੀਆਂ।
ਹਾਂਜੀ।
ਬਾਈ ਤੁਸੀਂ ਇਹ ਚੀਜ਼ ਹੀ ਕਿਉਂ ਕਰੀ, ਕਣਕ ਨਹੀਂ ਬੀਜਦੇ ਜਾਂ ਹੋਰ ਕੁਝ ਕਮਾਦ ਵਗੈਰਾ ਕਿਉਂ ਨਹੀਂ ਲਾਉਂਦੇ? ਇਹ ਚੀਜ਼ ਕਿਉਂ ਅਪਣਾਈ?
ਨਹੀਂ ਭਾਜੀ, ਇੱਕ ਤਾਂ ਆਪਾਂ ਪਹਿਲੋਂ ਬਾਗ ਲਾਇਆ ਹੈਗਾ ਇੱਕ ਏਕੜ ਦੇ ਵਿੱਚ, ਤਾਂ ਡਰੈਗਨ ਦਾ ਹੀ ਬਾਗ ਲਾਇਆ।
ਹਾਂਜੀ,
ਤੇ ਜਦੋਂ ਵਿੱਚ ਆਪਾਂ ਤੁਸੀਂ ਦੇਖਿਆ ਹੋਣਾ ਵਿੱਚ ਇਹਦੇ ਨਾ ਘੱਟੋ ਘੱਟ ਦਸ ਗਿਆਰਾਂ ਫੁੱਟ, ਮਤਲਬ ਹਰ ਮਤਲਬ ਹਰ ਜਿਹੜਾ ਵੀ ਬੰਦਾ ਫਾਰਮ ਲਾਉਂਦਾ ਹੈਗਾ ਉਹਦਾ ਉਨਾ ਕੁ ਬਚ ਜਾਂਦਾ ਹੈਗਾ।
ਵਿੱਥ ਸਾਈਡ। ਹਾਂਜੀ ਹਾਂਜੀ,
ਫਸਲਾਂ ਵੱਲ ਜ਼ਿਆਦਾ ਰੁਝਾਨ ਸੀਗਾ, ਆਪਾਂ ਫਸਲਾਂ ਮਤਲਬ ਸਬਜ਼ੀਆਂ ਵਗੈਰਾ ਪਹਿਲੋਂ ਤੋਂ ਵੀ ਬੀਜ ਰਹੇ ਬੀਜਦੇ ਰਹਿੰਦੇ ਸੀ, ਤੇ ਅਸੀਂ ਇਹਨਾਂ ਨੂੰ ਵੇਸਟ ਨਾ ਕਰਦੇ ਹੋਏ ਤੇ ਜਦੋਂ ਕਿ ਆਪਾਂ ਪਲਾਂਟੇਸ਼ਨ ਕੀਤੀ ਇਹਨਾਂ ਦੀ ਡਰੈਗਨ ਦੇ ਪਿੱਲਰਾਂ ਦੀ ਜਾਂ ਪਲਾਂਟਾਂ ਦੀ, ਤਾਂ ਇਹ ਵਿੱਚ ਇਹਦੇ ਮਤਲਬ ਦੋ ਸਾਲ ਦਾ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕਿਉਂਕਿ ਬੂਟੇ ਵੀ ਛੋਟੇ ਹੁੰਦੇ ਆ, ਤਾਂ ਏਰੀਆ ਵਿਚਲਾ ਵੀ ਮਤਲਬ ਸਾਫ ਸਫਾਈ ਔਰ ਗੁੱਡ ਗਡਾਈ ਬਹੁਤ ਵਧੀਆ ਹੋ ਜਾਂਦੀ ਹੈਗੀ ਆ।
ਜੀ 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 ਜੀ, ਠੀਕ ਹੈ ਜੀ।
ਤੇ ਜੇ ਆਪਾਂ ਕਿਉਂਕਿ ਦੋ ਕੁ ਸਾਲ ਬਾਅਦ ਇਹ ਤੋਂ ਵਧੀਆ ਫਰੂਟ ਆਉਣਾ ਚਾਲੂ ਹੁੰਦਾ ਹੈਗਾ।
ਦੋ ਸਾਲ ਤੋਂ ਬਾਅਦ ਡਰੈਗਨ ਫਰੂਟ ਤੋਂ।
ਹਾਂ, ਡਰੈਗਨ ਫਰੂਟ ਤੋਂ।
ਜੀ ਜੀ
ਤੇ ਤਾਂ ਕਰਕੇ ਅਸੀਂ ਫਿਰ ਉਹਦੇ ਵਿੱਚ ਪਿਛਲੇ ਸਾਲ ਤਾਂ ਹੋਰ ਵੱਧ ਸੀਗੀਆਂ ਫਸਲਾਂ ਇਹਦੇ ਵਿੱਚ, ਤੇ ਹੁਣ ਥੋੜਾ ਜਿਹਾ ਜਿੱਦਾਂ ਇਹਦੀ ਕੈਨੋਪੀ ਕਹਦੀ ਆ ਆਪਾਂ, ਜਾਂ ਇਹਦਾ ਖਲਾਰਾ ਜਿਹੜਾ ਹੈਗਾ ਥੋੜਾ ਜਿਹਾ ਵੱਧ ਰਿਹਾ, ਤਾਂ ਉਸ ਹਿਸਾਬ ਨਾਲ ਅਸੀਂ ਹੁਣ ਥੋੜੀਆਂ ਨੀਵੀਆਂ ਨੀਵੀਆਂ ਹੀ ਲਾਈ ਦੀਆਂ।
ਜੀ, ਹਾਂਜੀ ਜੀ,
ਪਹਿਲਾਂ ਤਾਂ ਆਪਾਂ ਪਿਛਲੇ ਸਾਲ ਤਾਂ ਮੱਕੀ ਵੀ ਲਾਈ ਸੀਗੀ, ਤੇ ਇਸ ਕਰਕੇ ਇਹਦੇ ਵਿੱਚ ਆਪਾਂ ਮਤਲਬ ਜਿਹੜਾ ਸਾਲ ਦੋ ਸਾਲ ਇਹਦੇ ਵਿੱਚ ਇਨਕਮ ਸਾਨੂੰ ਘੱਟ ਆਣੀ ਹੈਗੀ ਜਾਂ ਨਹੀਂ ਆਣੀ ਹੈਗੀ ਆ, ਫਰੂਟ ਘੱਟ ਘੱਟ ਹੋਣ ਦੇ ਕਰਕੇ ਵਿੱਚ ਫਸਲਾਂ ਲਾ ਕੇ ਅਸੀਂ ਉਹ ਜਿਹੜਾ ਹੈ ਸਾਨੂੰ ਘਾਟ ਮਹਿਸੂਸ ਹੁੰਦੀ ਆ ਜਾਂ ਸਾਨੂੰ ਪੂਰੀ ਕਰ ਲਈ।
ਕਿਆ ਬਾਤ ਹੈ ਜੀ। ਜੀ ਜੀ ਜੀ, ਹਾਂਜੀ, ਉਹ ਪੂਰੀ ਕਰ ਲਈ।
ਹਾਂ,
ਹਾਂ, ਤੇ ਹੁਣ ਬਾਈ ਜ਼ਿਆਦਾ ਤੁਸੀਂ ਇਹਦੇ ਵਿੱਚ ਸਬਜ਼ੀਆਂ ਹੀ ਲਾਈਆਂ ਹੋਈਆਂ ਹਨਾ, ਸਬਜ਼ੀਆਂ ਉਗਾਈਆਂ ਹੋਈਆਂ।
ਹਾਂਜੀ
ਇੱਧਰ ਦੇਖਿਆ ਲਿਫਾਫਿਆਂ ਦੇ ਵਿੱਚ ਤੁਸੀਂ ਦੱਸ ਰਹੇ ਸੀ ਪਪੀਤਾ ਲਾਇਆ।
ਹਾਂਜੀ, ਕਿਉਂਕਿ ਭਾਜੀ ਹੁਣ ਕਿਉਂਕਿ ਕੋਰਿਆ ਪੈਣ ਦਾ ਮੌਸਮ ਚਾਲੂ ਹੋ ਗਿਆ, ਤੇ ਪਪੀਤਾ ਪਿਛਲੇ ਸਾਲ ਵੀ ਪਪੀਤਾ ਲਾਇਆ ਸੀ ਇਹਦੇ ਵਿੱਚ, ਤੇ ਬਟ ਉਹ ਲਾਇਆ ਸੀ ਆਪਾਂ ਮਾਰਚ ਦੇ ਮਾਰਚ ਦੇ ਵਿੱਚ ਲਾਇਆ ਸੀ ਤੇ ਉਹ ਠੰਡ ਦੇ ਵਿੱਚ ਆ ਜਾਂਦਾ, ਜਦੋਂ ਪੱਕਿਆ ਫਰੂਟ ਹੈ ਨਾ, ਉਹ ਪੂਰੇ ਦਾ ਪੂਰਾ ਫਰੂਟ ਠੰਡ 'ਚ ਆ ਜਾਂਦਾ, ਤੇ ਜਦੋਂ ਜੇ ਕੋਰਾ ਜ਼ਿਆਦਾ ਪੈ ਜਾਵੇ ਨਾ, ਤਾਂ ਫਿਰ ਉਹ ਫਰੂਟ ਦੇ ਸਣੇ ਹੀ ਖਰਾਬ ਹੋ ਜਾਂਦਾ ਹੈਗਾ।
ਹੂੰ, ਆ ਜਾਓ ਬਾਈ ਜੀ। ਜੀ। ਹਾਂਜੀ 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 ਜੀ।
ਤਾਂ ਪਿਛਲੇ ਵੀ ਸਾਲ ਵੀ ਸਾਡਾ ਜਿਹੜਾ ਪਪੀਤਾ ਹੈਗਾ ਉਹ ਕਾਫੀ ਖਰਾਬ ਹੋਇਆ, ਮਤਲਬ ਲਗਭਗ ਪੰਜਾਹ ਹਜ਼ਾਰ ਦੀ ਆਪਾਂ ਇਨਕਮ ਲਈ ਸੀ ਉਤੋਂ ਪਪੀਤੇ ਤੋਂ, ਮਤਲਬ ਦੋ ਢਾਈ ਲੱਖ ਦਾ ਉਹ ਪਪੀਤਾ ਖਰਾਬ ਹੋ ਗਿਆ ਸੀਗਾ ਕੋਰਾ ਕੋਰਾ ਪੈਣ ਕਰਕੇ।
ਠੀਕ ਹੈ ਬਾਈ ਜੀ। ਜੀ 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 ਜੀ। ਬਾਈ ਜੇ ਮਤਲਬ ਇੱਕ ਐਸਟੀਮੇਟਡ ਜੇ ਤੁਹਾਡੇ ਤੋਂ ਇਨਕਮ ਦੀ ਗੱਲ ਕਰੀਏ, ਤੁਸੀਂ ਇੱਕ ਏਕੜ ਚੋਂ ਇੰਨਾ ਮਿਹਨਤ ਕਰਕੇ ਹਨਾ, ਵੀ ਫੇਰ ਵੀ ਤੁਹਾਡੇ ਐਸਟੀਮੇਟਡ ਵੀ ਇਨਕਮ ਆਮ ਫਸਲਾਂ ਨਾਲੋਂ ਕਿੰਨੀ ਕੁ ਦੁੱਗਣੀ ਹੋਏਗੀ?
ਹਾਂਜੀ, ਨਹੀਂ ਵੱਧ ਵਾ ਉਹਦੇ ਨਾਲੋਂ ਤਾਂ, ਜਿੰਨੀ ਮਿਹਨਤ ਕਰ ਲਈਏ ਆਪਾਂ ਉਨੀ ਇਹਦੇ ਤੇ ਆਪਾਂ ਇਨਕਮ ਲੈ ਸਕਦੇ ਹਾਂ।
ਹੂੰ ਲੈ ਸਕਦੇ ਆ। ਤੇ ਮਿਹਨਤ ਕਿੰਨੀ ਕੁ ਲੱਗਦੀ ਹੈ ਬਾਈ
ਹਾਂ, ਲੈ ਸਕਦੇ। ਮਿਹਨਤ ਤਾਂ ਇਹਦੇ ਭਾਜੀ ਡੇਲੀ ਦੀ ਮਿਹਨਤ ਹੈਗੀ ਆ, ਡੇਲੀ ਦੀ ਮਿਹਨਤ ਹੈਗੀ ਇਹਦੇ ਤੇ।
ਡੇਲੀ ਦੀ? ਜੀ।
ਹਾਂ,
ਆਹ ਦੇਖੋ ਮਿੱਤਰੋ, ਇੱਧਰ ਬਾਈ ਨੇ ਗੋਭੀ ਲਾ ਰੱਖੀ ਹੈ, ਪਾਲਕ, ਸਾਈਡ ਤੇ ਦੇਖ ਸਕਦੇ ਹੋ ਤੁਸੀਂ ਕੇਲੇ ਹਨਾ, ਤੇ ਇੱਧਰ ਫਲ ਚੱਕ ਰੱਖਿਆ ਬਾਈ। ਤੇ ਮੇਨ ਬਾਈ ਦਾ ਇੱਥੇ ਦੇਖ ਸਕਦੇ ਹੋ ਤੁਸੀਂ ਡਰੈਗਨ ਫਰੂਟ ਆ ਜਿਹੜਾ ਕਿ ਲਾ ਰੱਖਿਆ। ਇਹਦੇ ਵਿੱਚ ਹੀ ਬਾਈ ਹਰੇਕ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਗਾ ਰਿਹਾ, ਫਸਲਾਂ ਲੈ ਰਿਹਾਗਾ। ਚੌਵੀ ਪੱਚੀ ਤਾਂ ਆਪਾਂ ਕਹਿਣਾ, ਬਾਈ ਕਹਿੰਦਾ ਵੀ ਵੱਧ ਫਸਲਾਂ ਵੀ ਲੈ ਲੈਂਦੇ ਆ ਅਸੀਂ। ਤੇ ਬਾਈ ਡਰੈਗਨ ਨੂੰ ਕਿੰਨਾ ਟਾਈਮ ਹੋ ਗਿਆ ਬਾਈ? ਦੋ ਸਾਲ,
ਇਹ ਦੋ ਸਾਲ ਤੋਂ ਪਲੱਸ ਹੋ ਗਏ ਜੀ।
ਦੋ ਸਾਲ ਤੋਂ ਪਲੱਸ।
ਹਾਂਜੀ,
ਠੀਕ ਹੈ ਬਾਈ। ਤੇ ਇਹ ਕੋਈ ਮਤਲਬ ਵੈਰਾਈਟੀ ਵਗੈਰਾ ਕਿੱਦਾਂ ਦੀ ਆਉਂਦੀ ਹੈ ਬਾਈ ਇਹਦੀ?
ਇਹ ਵੈਰਾਈਟੀ ਭਾਜੀ ਸਾਈਮ ਰੈੱਡ ਵੈਰਾਈਟੀ ਹੈਗੀ ਇਹ, ਤੇ ਇਹਦੇ ਵਿੱਚ ਫਰੂਟ ਵੀ ਵਧੀਆ ਆਉਂਦਾ ਇਹਨੂੰ, ਮਤਲਬ ਜਿਹੜੀ ਕਹਿ ਦਿੰਦੇ ਕਿ ਗਰੋਥ ਇਹਦੀ ਹੈਗੀ ਆ ਨਾ, ਮਤਲਬ ਸਭ ਤੋਂ ਫਾਸਟ ਗਰੋਇੰਗ ਵੈਰਾਈਟੀ ਹੈਗੀ ਇਹ।
ਹਾਂਜੀ ਜੀ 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 ਜੀ
ਕਈ ਵੈਰਾਈਟੀਆਂ ਹੈਗੀਆਂ ਜਿਹੜੀਆਂ ਤਿੰਨ ਤਿੰਨ ਸਾਲ ਵੀ ਲੈ ਜਾਂਦੀਆਂ ਹੈਗੀਆਂ, ਮਤਲਬ ਇਹ ਵੈਰਾਈਟੀ ਵਧੀਆ ਹੈਗੀ ਆ ਔਰ ਫਰੂਟ ਵੀ, ਫਰੂਟ ਸਾਈਜ਼ ਵੀ ਵਧੀਆ ਹੈਗਾ ਇਹਦਾ।
ਜੀ। ਬਿਲਕੁਲ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ, ਥੋੜਾ ਜਿਹਾ ਕੱਚਾ ਹੈਗਾ ਡਰੈਗਨ ਫਰੂਟ। ਤੇ ਬਈ ਇਹਦਾ ਕੀ ਮਾਰਕੀਟ ਰੇਟ ਕੀ ਚੱਲਦਾ ਤੁਹਾਨੂੰ, ਮੰਡੀਕਰਨ ਕਿਵੇਂ ਰਹਿੰਦਾ ਇਹਦਾ?
ਮੰਡੀਕਰਨ ਭਾਜੀ ਜਿੰਨੀਆਂ ਕੁ ਸਬਜ਼ੀਆਂ ਦੀ ਗੱਲ ਲਾ ਲਓ ਜਾਂ ਫਰੂਟਾਂ ਦੀ ਗੱਲ ਲਾ ਲਓ, ਜੇ ਅਸੀਂ ਆਪ ਕੀਤੀ ਜਾਵੇ ਨਾ, ਕਿਉਂਕਿ ਆਪਣਾ ਮਾਡਲ ਹੀ ਉਸ ਹਿਸਾਬ ਦਾ ਹੈਗਾ ਕਿ ਜਿੰਨੀ ਕੁ ਆਪਾਂ ਹਾਰਵੈਸਟ ਕਰਦੇ ਹਾਂ, ਜਿੰਨੀ ਕੁ ਆਪਾਂ ਪ੍ਰੋਡਕਸ਼ਨ ਕਰਦੇ ਹਾਂ, ਕਿ ਆਪ ਵੇਚੀ ਜਾਵੇ ਤਾਂ ਬੈਨੀਫਿਟ ਬੈਨੀਫਿਟ ਹੈਗਾ ਫਾਰਮਰ ਨੂੰ।
ਹੂੰ ਜੀ ਜ਼ਿਆਦਾ
ਹਾਂ,
ਜੀ ਮੁੱਲ ਪੈਂਦਾ ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ ਹਜੇ ਮਤਲਬ ਕੱਚਾ ਹੈਗਾ ਡਰੈਗਨ ਫਰੂਟ, ਆ ਦੇਖ ਲਓ। ਤੇ ਇਦਾਂ ਹੀ ਕਾਫੀ ਫਲ ਚੱਕਿਆ ਬਾਈ। ਹਜੇ ਫਲ ਚੱਕ ਰਿਹਾ ਕਿ ਚੱਕਣਾ ਅੱਗੇ ਹੋਰ ਵੀ?
ਨਹੀਂ ਭਾਜੀ, ਇਹ ਲਾਸਟ ਫਰੂਟ ਆ ਜਿੰਨਾ ਕੀ ਲੱਗਾ ਹੈਗਾ। ਹੁਣ ਇਹ ਦਸੰਬਰ ਦੇ ਵਿੱਚ ਮਤਲਬ ਐਂਡ ਹੋ ਜਾਂਦਾ ਹੈਗਾ ਇਹਦਾ, ਬਟ ਫਿਰ ਵੀ ਸਾਡਾ ਜਦੋਂ ਮਈ ਤੋਂ ਸਟਾਰਟ ਹੋਇਆ ਸੀਗਾ ਇਹ, ਮਤਲਬ ਫਸਟ ਫਰੂਟਿੰਗ ਆ ਗਈ ਸੀ ਮੇਰੇ ਹਿਸਾਬ ਨਾਲ।
ਹਾਂਜੀ। ਹੂੰ ਜੀ ਜੀ
ਜਿੰਨੇ ਕਿ ਮੇਰੇ ਨੌਨ ਦੇ ਵਿੱਚ ਫਾਰਮਰ ਹੈਗੇ ਆ ਨਾ, ਸਭ ਤੋਂ ਪਹਿਲਾਂ ਸਾਡੇ ਫਰੂਟ ਚਾਲੂ ਹੋਇਆ ਸੀਗਾ ਮਈ ਦੇ ਵਿੱਚ।
ਜੀ ਜੀ। ਮਈ ਦੇ ਵਿੱਚ
ਮਈ ਤੋਂ ਲਾ ਲਓ ਹੌਲੀ ਹੌਲੀ ਵਿੱਚ, ਕਿਉਂਕਿ ਅੱਠ ਨੌ ਤੜਾਈਆਂ ਹੋ ਜਾਂਦੀਆਂ ਹੈਗੀਆਂ ਇਹਦੀਆਂ।
ਅੱਠ ਨੌ ਤੜਾਈਆਂ ਦੇ।
ਹਾਂ,
ਠੀਕ ਹੈ। ਇੱਕ ਜੇ ਆਪਾਂ ਮੰਨ ਕਰੀਏ, ਗੱਲ ਕਰੀਏ ਇਹਦੀ, ਮਤਲਬ ਪੌਦਾ ਕਿੰਨੇ ਕੁ ਫਲ ਦੇ ਦਿੰਦਾ ਗਾ ਕੇਜੀ ਦੇ ਹਿਸਾਬ ਨਾਲ?
ਇਹ ਭਾਜੀ ਇਹ ਕੈਨੋਪੀ ਦੇ ਹਿਸਾਬ ਦੇ ਨਾਲ ਡਿਪੈਂਡ ਕਰਦਾ, ਇਦਾਂ ਨਹੀਂ ਆਪਾਂ ਕਹਿ ਸਕਦੇ ਕਿ ਇੱਕ ਪਿੱਲਰ ਕਿੱਦਾਂ ਦਊਗਾ।
ਜੀ
ਮਤਲਬ ਇਹਦੀ ਲਾਸਟ ਦੇ ਵਿੱਚ ਸਾਰੀ ਐਵਰੇਜ ਆਉਂਦੀ ਹੈਗੀ ਕਿ ਕਿੰਨੀ ਐਵਰੇਜ ਦੇ ਵਿੱਚ ਮਤਲਬ ਪੂਰੇ ਬਾਗ 'ਚੋਂ ਫਰੂਟ ਆਪਾਂ ਹਾਰਵੈਸਟ ਕੀਤਾ ਹੈਗਾ।
ਜੀ ਜੀ
ਤੇ ਹੱਲੇ ਸਾਡਾ ਥੋੜਾ ਫਰੂਟ ਰਹਿੰਦਾ ਵੀ ਹੈਗਾ, ਇਸ ਕਰਕੇ ਆਪਾਂ ਉਨੀ ਕੈਲਕੂਲੇਸ਼ਨ ਹੱਲੇ ਕੀਤੀ ਨਹੀਂ ਹੈਗੀ।
ਜੀ। ਕਿਤੇ ਨਹੀਂ ਜੀ।
ਲਾਸਟ ਦੇ ਵਿੱਚ ਤੋੜਾਂਗੇ, ਜਦੋਂ ਪੂਰਾ ਐਂਡ ਹੋ ਜਾਊਗਾ ਫਿਰ ਅਸੀਂ ਕੈਲਕੂਲੇਸ਼ਨ ਕਰਾਂਗੇ ਕਿ ਕਿੰਨਾ ਕੁ ਫਰੂਟ ਸਾਡੇ ਉੱਤਰ ਗਿਆ ਹੈਗਾ।
ਹੂੰ ਕਿਆ ਬਾਤ ਹੈ।
ਹਾਂਜੀ,
ਬਾਕੀ ਵੀ ਤੁਹਾਨੂੰ ਮੈਂ ਆ ਦਿਖਾ ਦੇਂਗੇ ਹਨਾ, ਸਾਰਾ ਫਾਰਮ ਤੁਸੀਂ ਦੇਖ ਸਕਦੇ ਹੋ। ਬਾਈ ਨੇ ਖੇਤੀ ਵਾਲਾ ਮਾਡਲ ਤਿਆਰ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਲੱਗਿਆ। ਵੀ ਜਿਹਨੇ ਕੰਮ ਕਰਨ ਦਾ ਤਰੀਕਾ ਆ ਜੇ ਹਨਾ ਬਾਈ, ਤਾਂ ਉਹ ਇੱਥੇ ਹੀ ਬਹੁਤ ਵਧੀਆ ਆਪਦੀ ਇਨਕਮ ਜਿਹੜਾ ਕਮਾ ਸਕਦਾ। ਆਪਾਂ ਮਤਲਬ ਝੋਨੇ ਕਣਕਾਂ ਦੇ ਵਿੱਚ ਫਸੇ ਹੋਏ ਆ, ਤੇ ਇਹ ਬਾਈ ਨੇ ਇੱਕ ਏਕੜ ਦੇ ਵਿੱਚ ਮਾਡਲ ਤਿਆਰ ਕੀਤਾ ਹੋਇਆ ਡਰੈਗਨ ਫਰੂਟ ਦਾ, ਨਾਲ ਜਿੱਦਾਂ ਦੇਖ ਸਕਦੇ ਹੋ ਤੁਸੀਂ ਸਬਜ਼ੀਆਂ ਲਾ ਰੱਖੀਆਂ, ਤਾਂ ਇਹਨਾਂ 'ਚ ਵੀ ਜਿਹੜਾ ਡੇਲੀ ਬਾਈ ਡੇਲੀ ਬਾਈ ਆਪਾਂ ਨੂੰ ਇਨਕਮ ਹੁੰਦੀ ਰਹਿੰਦੀ ਹੈ, ਵੀ ਆਪਾਂ ਨੂੰ ਛੇ ਮਹੀਨਿਆਂ ਦੀ ਫਸਲਾਂ ਦੇਖਣਾ ਨਹੀਂ ਪੈਂਦਾ ਗਾ। ਤੇ ਬਾਈ ਨੇ ਗੋਭੀ ਲਾਈ ਆ, ਗੋਭੀ ਦਾ ਉਦੋਂ ਬਾਅਦ ਜਿਵੇਂ ਗੰਢੇ ਲਾ ਰੱਖਿਆ, ਹੋਰ ਵੀ ਕਾਫੀ ਸਾਰੀਆਂ ਜਿਹੜੀਆਂ ਫਸਲਾਂ ਸਬਜ਼ੀਆਂ ਇੱਥੇ ਲਾ ਰੱਖੀਆਂ।
ਹੂੰ।
ਤਾਂ ਇਹ ਮਾਡਲ ਆ ਬਾਈ ਹਨਾ, ਬਹੁਤ ਵਧੀਆ ਲੱਗਿਆ। ਇਹ ਮੈਨੂੰ ਲੱਗਦਾ ਵੀ ਚੰਗੀਆਂ ਵੀਡੀਓ ਬਹੁਤ ਘੱਟ ਲੋਕ ਸ਼ੇਅਰ ਕਰਦੇ ਆ, ਤੇ ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਕਰੇ ਕਰਿਆ ਕਰੋ, ਕਿਉਂਕਿ ਜਿਹੜੀ ਆਪਣੀ ਖੇਤੀ ਆ ਇਹਨੂੰ ਥੋੜ੍ਹਾ ਜਿਹਾ ਆਪਾਂ ਅੱਗੇ ਹੋਰ ਸੁਧਾਰਿਆ ਜਾ ਸਕੇ ਹਨਾ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ।
ਬਹੁਤ ਬਹੁਤ ਤੁਹਾਡਾ ਵੀ welcome ਸੀ ਭਾਜੀ ਸਾਡੇ ਫਾਰਮ 'ਚ ਵਿਜ਼ਿਟ ਕਰਨ ਦਾ।
ਬਿਲਕੁਲ ਜੀ, ਜੀ ਜੀ ਤੇ ਬਿਲਕੁਲ ਬਾਈ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।